ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਬਾਣੀ ਤਾਂ ਗਾਵੋ ਗੁਰੂ ਕੇਰੀ, ਬਾਣੀਆਂ ਸਿਰ ਬਾਣੀ। ਬਾਣੀ ਤਾਂ ਗਾਵੋ ਗੁਰੂ ਕੇਰੀ, ਬਾਣੀਆਂ ਸਿਰ ਬਾਣੀ। ਜਿਨ ਕੋ ਨਦਰ ਕਰਮ ਹੋਵੈ, ਹਿਰਦੈ ਤਿਨਾ ਸਮਾਣੀ। ਪੀਵੋ ਅੰਮ੍ਰਿਤ ਸਦਾ ਰਹੋ ਹਰ ਰੰਗ, ਜਪਿਓ ਸਾਰੰਗ ਪਾਣੀ। ਕਹੈ ਨਾਨਕ ਸਦਾ ਗਾਵੋ ਇਹ ਸੱਚੀ ਬਾਣੀ। ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ, ਗਾਵੋ ਸੱਚੀ ਬਾਣੀ।
ਇਹ ਬਾਣੀ ਇਕੱਤਰ ਕਿਸ ਤਰ੍ਹਾਂ ਹੋਈ? ਗੁਰੂ ਨਾਨਕ ਸਾਹਿਬ ਜਦੋਂ ਉਦਾਸੀਆਂ ਤੇ ਗਏ, ਜਿੱਥੇ ਵੀ ਉਦਾਸੀਆਂ ਤੇ ਜਾਂਦੇ ਸਨ, ਉੱਥੇ ਜਿਹੜੇ ਵੀ ਮਹਾਂਪੁਰਖਾਂ ਦੀ ਬਾਣੀ ਉਹਨਾਂ ਨੂੰ ਪਤਾ ਲੱਗਦੀ ਸੀ ਕਿ ਕਿਸੇ ਮਹਾਂਪੁਰਖ ਦੀ ਬਾਣੀ ਹੈ, ਉਸ ਮਹਾਂਪੁਰਖ ਦੀ ਜਿਹੜੀ ਕਿ ਵਿਚਾਰਧਾਰਾ ਗੁਰੂ ਸਾਹਿਬ ਜੀ ਨਾਲ ਮਿਲਦੀ ਸੀ। ਗੁਰੂ ਸਾਹਿਬ ਦੀ ਵਿਚਾਰਧਾਰਾ ਕਿ ਸਾਰੇ ਹੀ ਬਰਾਬਰ ਹਨ, ਕੋਈ ਉੱਚਾ ਨਹੀਂ ਹੈ, ਕੋਈ ਨੀਵਾਂ ਨਹੀਂ ਹੈ, ਕੋਈ ਅਮੀਰ ਨਹੀਂ ਹੈ, ਕੋਈ ਗਰੀਬ ਨਹੀਂ ਹੈ, ਕੋਈ ਜਾਤ ਕਰਕੇ ਉੱਚਾ ਨਹੀਂ ਹੈ, ਸਾਰੇ ਹੀ ਬਰਾਬਰ ਹਨ। ਜਿਨ੍ਹਾਂ ਦੀ ਇਹ ਗੁਰੂ ਸਾਹਿਬ ਦੀ ਵਿਚਾਰਧਾਰਾ ਜਿਨ੍ਹਾਂ ਦੇ ਨਾਲ ਮਿਲਦੀ ਸੀ, ਉਹਨਾਂ ਦੀ ਬਾਣੀ ਗੁਰੂ ਸਾਹਿਬ ਨੇ ਸੰਗ੍ਰਹਿ ਕੀਤੀ, ਇਕੱਠੀ ਕੀਤੀ। ਜੈਦੇਵ ਜੀ ਕਿਤੇ ਬੰਗਾਲ ਦੇ ਵਿੱਚ ਹਨ, ਬੰਗਾਲ ਦੇ ਵਿੱਚ ਜਾ ਕੇ ਗੁਰੂ ਸਾਹਿਬ ਗਏ ਅਤੇ ਜੈਦੇਵ ਜੀ ਦੀ ਬਾਣੀ ਇਕੱਤਰ ਕਰਕੇ ਉਹ ਗੁਰੂ ਗ੍ਰੰਥ, ਉਹ ਆਪਣੇ ਕੋਲ ਪੋਥੀ ਸਾਹਿਬ ਦੇ ਵਿੱਚ ਉਹਨਾਂ ਨੇ ਸੰਗ੍ਰਹਿ ਕੀਤੀ। ਵਾਰਾਣਸੀ ਤੋਂ ਭਗਤ ਕਬੀਰ ਜੀ ਦੀ, ਭਗਤ ਰਵਿਦਾਸ ਜੀ ਦੀ ਅਤੇ ਮਹਾਰਾਸ਼ਟਰ ਤੋਂ ਭਗਤ ਨਾਮਦੇਵ ਜੀ ਦੀ ਬਾਣੀ ਇਕੱਤਰ ਕੀਤੀ। ਇਸ ਤਰ੍ਹਾਂ ਜਿੱਥੇ ਵੀ ਉਹ ਗਏ, ਜਿਸ ਤਰ੍ਹਾਂ ਪਾਕ ਪਟਨ ਦੇ ਵਿੱਚ ਗਏ, ਪਾਕਿਸਤਾਨ ਦੇ ਵਿੱਚ, ਜੋ ਹੁਣ ਪਾਕਿਸਤਾਨ ਹੈ, ਉਸ ਦੇ ਵਿੱਚੋਂ ਬਾਬਾ ਫਰੀਦ ਜੀ ਦੀ ਬਾਣੀ ਇਕੱਤਰ ਕਰਕੇ ਇਹ ਸਾਰੀ ਬਾਣੀ ਗੁਰੂ ਨਾਨਕ ਦੇਵ ਜੀ ਨੇ ਆਪਣੇ ਕੋਲ ਇਕੱਤਰ ਕਰਕੇ ਰੱਖੀ। ਇਸ ਬਾਣੀ ਦੇ ਨਾਲ ਜੋ ਗੁਰੂ ਨਾਨਕ ਸਾਹਿਬ ਜੀ ਨੇ ਆਪਣੀ ਸਾਰੀ ਬਾਣੀ ਹੋਰ ਉਚਾਰੀ, ਜਪਜੀ ਸਾਹਿਬ ਦਾ ਪਾਠ, ਆਸਾ ਦੀ ਵਾਰ, ਇਸ ਤਰ੍ਹਾਂ ਜਿਤਨੀਆਂ ਵੀ ਬਾਣੀਆਂ ਗੁਰੂ ਸਾਹਿਬ ਨੇ ਉਚਾਰੀਆਂ, ਉਹ ਸਾਰੀਆਂ ਬਾਣੀਆਂ ਅਤੇ ਭਗਤਾਂ ਦੀ ਬਾਣੀ, ਇਹ ਸਾਰੀ ਇੱਕ ਪੋਥੀ ਵਿੱਚ ਇਕੱਠੀ ਕਰਕੇ ਜਦੋਂ ਗੁਰੂ ਸਾਹਿਬ ਜੋਤੀ ਜੋਤ ਸਮਾਣ ਲੱਗੇ ਤਾਂ ਉਹਨਾਂ ਨੇ ਗੁਰੂ ਅੰਗਦ ਦੇਵ ਜੀ ਨੂੰ ਇਹ ਸਾਰੀ ਬਾਣੀ ਸੌਂਪ ਦਿੱਤੀ। ਕਿਉਂਕਿ ਜਿੱਥੇ ਵੀ ਗੁਰੂ ਨਾਨਕ ਸਾਹਿਬ ਜਾਂਦੇ ਸਨ, ਜਿਸ ਤਰ੍ਹਾਂ ਉਹ ਮੱਕਾ ਮਦੀਨਾ ਵੱਲ ਗਏ ਤਾਂ ਉਹਨਾਂ ਨੇ ਇਹ ਕਿਹਾ, ਪੁੱਛਣ ਫੋਲ ਕਿਤਾਬ ਨੂੰ, ਪੁੱਛਣ ਫੋਲ ਕਿਤਾਬ ਨੂੰ, ਇਹ ਕਿਤਾਬ ਨੂੰ ਫੋਲ, ਇਸ ਦੇ ਵਿੱਚੋਂ ਖੋਲ ਕੇ, ਪੁੱਛਣ ਫੋਲ ਕਿਤਾਬ ਨੂੰ, ਹਿੰਦੂ ਵੱਡਾ ਕਿ ਮੁਸਲਮਾਨੋਈ। ਬਾਬਾ ਆਖੈ ਹਾਜੀਆਂ ਸ਼ੁਭ ਅਮਲਾਂ ਬਾਝੋਂ ਦੋਨੋਂ ਰੋਈ। ਇਸ ਕਰਕੇ ਇਹ ਕਿਤਾਬ ਸੀ ਗੁਰੂ ਸਾਹਿਬ ਦੇ ਕੋਲ।
ਜਿਸ ਤਰ੍ਹਾਂ ਕਿ ਇੱਕ ਹੋਰ ਜਗ੍ਹਾ ਵੀ ਵਰਤਾਂਤ ਆਉਂਦਾ ਹੈ, ਆਸਾ ਹੱਥ ਕਿਤਾਬ ਕੱਛ। ਇਹ ਕਿਤਾਬ ਕੀ ਸੀ? ਉਹ ਜੋ ਗੁਰੂ ਸਾਹਿਬ ਨੇ ਆਪ ਬਾਣੀ ਲਿਖੀ, ਉਹ ਅਤੇ ਭਗਤ ਜਨਾਂ ਦੀ, ਮਹਾਂਪੁਰਸ਼ਾਂ ਦੀ ਬਾਣੀ ਇਕੱਤਰ ਕੀਤੀ, ਇਹ ਸਾਰੀ ਬਾਣੀ ਸੀ। ਇਹ ਬਾਣੀ ਜਦੋਂ ਆਪ ਜੋਤੀ ਜੋਤ ਸਮਾਣ ਲੱਗੇ ਤਾਂ ਇਹ ਗੁਰੂ ਅੰਗਦ ਸਾਹਿਬ ਜੀ ਨੂੰ ਸੌਂਪ ਦਿੱਤੀ। ਇਸੇ ਤਰ੍ਹਾਂ ਹੀ ਗੁਰੂ ਅੰਗਦ ਸਾਹਿਬ ਜੀ ਨੇ ਆਪ ਜੋ ਸ਼ਲੋਕ ਲਿਖੇ, ਕਿਉਂਕਿ ਗੁਰੂ ਅੰਗਦ ਸਾਹਿਬ ਜੀ ਨੇ ਕੋਈ ਸ਼ਬਦ ਨਹੀਂ ਉਚਾਰੇ, ਉਹਨਾਂ ਦੇ ਸ਼ਲੋਕ ਹੀ ਹਨ। ਉਹ ਸ਼ਲੋਕ ਅਤੇ ਜੋ ਉਹਨਾਂ ਨੂੰ ਬਾਣੀ ਗੁਰੂ ਨਾਨਕ ਸਾਹਿਬ ਤੋਂ ਮਿਲੀ ਸੀ, ਉਹਨਾਂ ਨੇ ਜੋਤੀ ਜੋਤ ਸਮਾਣ ਲੱਗਿਆਂ ਉਹ ਬਾਣੀ ਗੁਰੂ ਅਮਰਦਾਸ ਜੀ ਨੂੰ ਬਖਸ਼ੀ। ਇਸੇ ਤਰ੍ਹਾਂ ਇਹ ਬਾਣੀ ਗੁਰੂ ਅਮਰਦਾਸ ਜੀ ਨੇ ਸਾਰੀ ਬਾਣੀ, ਆਪਣੀ ਬਾਣੀ ਅਤੇ ਪਹਿਲੇ ਗੁਰੂ ਸਾਹਿਬਾਨ ਦੀ ਬਾਣੀ, ਭਗਤਾਂ ਦੀ ਬਾਣੀ ਗੁਰੂ ਰਾਮਦਾਸ ਜੀ ਨੂੰ ਸੌਂਪੀ। ਗੁਰੂ ਰਾਮਦਾਸ ਜੀ ਨੇ ਫਿਰ ਆਪਣੀ ਬਾਣੀ ਅਤੇ ਸਾਰੀ ਪਹਿਲਾਂ ਜੋ ਉਹਨਾਂ ਨੂੰ ਬਾਣੀ ਮਿਲੀ ਸੀ, ਉਹ ਸਾਰੀ ਗੁਰੂ ਅਰਜਨ ਦੇਵ ਜੀ ਨੂੰ ਸੌਂਪੀ। ਇਹ ਸਾਰੀ ਬਾਣੀ ਪੋਥੀ ਰੂਪ ਦੇ ਵਿੱਚ ਗੁਰੂ ਅਰਜਨ ਸਾਹਿਬ ਜੀ ਦੇ ਕੋਲ ਆ ਗਈ ਸੀ ਅਤੇ ਗੁਰੂ ਅਰਜਨ ਸਾਹਿਬ ਜੀ ਨੇ ਫਿਰ ਇਸ ਨੂੰ ਸੰਪਾਦਨ ਕੀਤਾ। ਇਸ ਨੂੰ ਇੱਕ ਜਗ੍ਹਾ ਤੇ ਸਾਰੀ ਬਾਣੀ ਨੂੰ, ਆਪਣੀ ਬਾਣੀ ਨੂੰ ਅਤੇ ਪਹਿਲੇ ਗੁਰੂ ਸਾਹਿਬਾਨ ਦੀ ਬਾਣੀ ਨੂੰ ਅਤੇ ਭਗਤ ਜਨਾਂ ਦੀ ਬਾਣੀ ਨੂੰ ਅਤੇ ਜੋ ਭੱਟਾਂ ਦੇ ਸਵਈਏ ਜੋ ਹਨ, ਜੋ ਕਿ ਗੁਰੂ ਅਰਜਨ ਸਾਹਿਬ ਜੀ ਦੇ ਹਯਾਤੀ ਦੇ ਵਿੱਚ ਇਹ ਬਾਣੀ ਹੋਈ, ਉਹ ਬਾਣੀ ਅਤੇ ਤਿੰਨ ਗੁਰਸਿੱਖਾਂ ਦੀ ਬਾਣੀ, ਇਹ ਸਾਰੀ ਇਕੱਤਰ ਕਰਕੇ ਇਹ ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਰੂਪ ਵਿੱਚ ਸੌਂਪੀ, ਜਿਸ ਦਾ ਪ੍ਰਕਾਸ਼ ਭਾਦਰੋਂ ਸੁਦੀ ਪਹਿਲੀ ਨੂੰ 1604 ਈਸਵੀ ਨੂੰ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਦੇ ਵਿੱਚ ਕੀਤਾ। ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦੀ ਪੋਥੀ ਸਾਹਿਬ ਜਦੋਂ ਰਾਮਸਰ ਤੋਂ ਦਰਬਾਰ ਸਾਹਿਬ ਲਿਆਏ, ਤਾਂ ਇਹ ਪੋਥੀ ਸਾਹਿਬ ਜੋ ਸੀ, ਕਿਉਂਕਿ ਗੁਰੂ ਗ੍ਰੰਥ ਸਾਹਿਬ ਜੀ ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਜਦੋਂ ਇਸ ਬਾਣੀ ਦੀ ਸੰਪੂਰਨਤਾ ਕੀਤੀ, ਨੌਵੇਂ ਪਾਤਸ਼ਾਹ ਦੇ ਵਿੱਚ ਬਾਣੀ ਐਡਿਟ ਕੀਤੀ, ਉਸ ਵੇਲੇ ਗੁਰੂ ਗ੍ਰੰਥ ਸਾਹਿਬ ਜੀ ਦਾ ਨਾਮ ਦਿੱਤਾ ਗਿਆ। ਪਹਿਲਾਂ ਇਹਨਾਂ ਨੂੰ ਆਦਿ ਗ੍ਰੰਥ ਸਾਹਿਬ ਕਿਹਾ ਜਾਂਦਾ ਸੀ। ਜਦੋਂ ਰਾਮਸਰ ਤੋਂ ਇਹ ਪੋਥੀ ਸਾਹਿਬ ਲਿਖਾ ਕੇ ਬਾਬਾ ਬੁੱਢਾ ਜੀ ਨੇ ਆਪਣੀ ਸੀਸ ਤੇ ਰੱਖ ਕੇ ਅਤੇ ਚੌਰ ਕੀਤੀ ਗੁਰੂ ਅਰਜਨ ਸਾਹਿਬ ਜੀ ਨੇ। ਹੁਣ ਚੌਰ ਕਰ ਰਹੇ ਹਨ ਗੁਰੂ ਅਰਜਨ ਸਾਹਿਬ, ਜਿਨ੍ਹਾਂ ਦੇ ਸੀਸ ਤੇ ਚੌਰ ਸੰਗਤ ਕਰਦੀ ਹੈ। ਇਸ ਦਾ ਮਤਲਬ ਕਿ ਬਾਣੀ ਗੁਰੂ ਅਰਜਨ ਸਾਹਿਬ ਜੀ ਦੀ ਨਿਗਾਹ ਦੇ ਵਿੱਚ ਉਹਨਾਂ ਦੇ ਸਰੀਰ ਤੋਂ ਉੱਚੀ ਹੈ।
ਜਦੋਂ ਦਰਬਾਰ ਸਾਹਿਬ ਦੇ ਵਿੱਚ ਆ ਕੇ ਪ੍ਰਕਾਸ਼ ਕੀਤਾ ਤਾਂ ਉਹਨਾਂ ਨੇ, ਬਾਬਾ ਬੁੱਢਾ ਜੀ ਨੇ ਦੇਖਿਆ ਗੁਰੂ ਅਰਜਨ ਸਾਹਿਬ ਜੀ ਵੱਲ, ਪਰ ਗੁਰੂ ਅਰਜਨ ਸਾਹਿਬ ਜੀ ਨੇ, ਬਾਬਾ ਬੁੱਢਾ ਜੀ ਨੇ ਕਿਹਾ ਕਿ ਤੁਸੀਂ ਆਵਾਜ਼ਾਂ ਲਾਓ, ਆਪ ਸੰਗਤ ਵਿੱਚ ਬੈਠ ਕੇ। ਹੁਣ ਚੌਰ ਹੋ ਰਹੀ ਹੈ ਬਾਣੀ ਤੇ, ਗੁਰੂ ਅਰਜਨ ਸਾਹਿਬ ਸੰਗਤ ਵਿੱਚ ਬੈਠੇ ਹਨ। ਰਾਤ ਨੂੰ ਜਿੱਥੇ ਗੁਰੂ ਅਰਜਨ ਦੇਵ ਜੀ ਸੌਂਦੇ ਸਨ, ਆਰਾਮ ਕਰਦੇ ਸਨ ਕੋਠਾ ਸਾਹਿਬ ਦੇ ਵਿੱਚ, ਜਿਸ ਪਲੰਗ ਤੇ ਉਹ ਸੌਂਦੇ ਸਨ, ਉਸ ਪਲੰਗ ਦੇ ਉੱਤੇ ਇਹ ਜੋ ਪੋਥੀ ਸਾਹਿਬ ਬਾਣੀ ਸੀ ਜੋ, ਇਹ ਰਾਤ ਨੂੰ ਉਸ ਜਗ੍ਹਾ ਦੇ ਉੱਤੇ ਸੁੱਖ ਆਸਣ ਕਰਕੇ ਉਸ ਜਗ੍ਹਾ ਦੇ ਉੱਤੇ ਉਹਨਾਂ ਦਾ ਟਿਕਾਣਾ ਕੀਤਾ ਗਿਆ। ਅਤੇ ਗੁਰੂ ਅਰਜਨ ਸਾਹਿਬ ਜੀ ਥੱਲੇ ਚਾਦਰ ਵਿਛਾ ਕੇ ਲੇਟੇ। ਇਹ ਬਾਣੀ ਦਾ ਸਤਿਕਾਰ ਹੈ ਕਿ ਬਾਣੀ ਉੱਚੀ ਹੈ, ਬਾਣੀ ਹੀ ਸਭ ਕੁਝ ਹੈ, ਕਿਉਂਕਿ ਇਹ ਧੁਰ ਦੀ ਬਾਣੀ ਹੈ, ਇਹ ਉਸ ਪਰਮਾਤਮਾ ਦੇ ਨਾਲ ਜੋੜਦੀ ਹੈ। ਕਿਉਂਕਿ ਭਾਈ ਅਜਿੱਤਾ ਜੀ ਨੇ ਗੁਰੂ ਨਾਨਕ ਦੇਵ ਜੀ ਨੂੰ ਜਦੋਂ ਉਹ ਜੋਤੀ ਜੋਤ ਸਮਾਣ ਲੱਗੇ ਸਨ ਤਾਂ ਕਹਿੰਦੇ ਸਨ, ਉਹਨਾਂ ਨੂੰ ਪੁੱਛਿਆ ਕਿ ਸਾਨੂੰ ਕਿਸ ਦੇ ਲੜ ਲਾ ਚੱਲੇ ਹੋ, ਤੁਸੀਂ ਤਾਂ ਆਪਣਾ ਸਰੀਰ ਜੋ ਹੈ ਇਹ ਛੱਡ ਚੱਲੇ ਹੋ। ਤਾਂ ਗੁਰੂ ਨਾਨਕ ਸਾਹਿਬ ਜੀ ਨੇ ਉਹਨਾਂ ਨੂੰ ਉਪਦੇਸ਼ ਦਿੱਤਾ ਕਿ ਜੋ ਸਰੀਰਾਂ ਦੇ ਨਾਲ ਜੁੜਦੇ ਹਨ, ਉਹਨਾਂ ਨੂੰ ਕੁਝ ਪ੍ਰਾਪਤੀ ਨਹੀਂ ਹੁੰਦੀ। ਜੋ ਸ਼ਬਦ ਦੇ ਨਾਲ ਜੁੜਦੇ ਹਨ, ਉਹੀ ਉਸ ਵਾਹਿਗੁਰੂ ਜੋ ਸ਼ਬਦ ਰੂਪ ਹੈ, ਉਸ ਦੇ ਵਿੱਚ ਸਮਾਉਂਦੇ ਹਨ। ਇਸ ਕਰਕੇ ਸਰੀਰਾਂ ਦੇ ਨਾਲ ਨਾ ਜੁੜੋ, ਬਾਣੀ ਸ਼ਬਦ ਰੂਪ ਜੋ ਬਾਣੀ ਹੈ, ਇਸ ਦੇ ਨਾਲ ਜੁੜੋ। ਤਾਂ ਸਾਨੂੰ ਇਹੀ ਉਪਦੇਸ਼ ਹੈ ਸਤਿਗੁਰੂ ਦਾ ਕਿ ਸ਼ਬਦ ਹੀ ਸਭ ਕੁਝ ਹੈ, ਇਹ ਬਾਣੀ ਹੀ ਗੁਰੂ ਹੈ। ਇਸ ਬਾਣੀ ਦੇ ਵਿੱਚ ਹੀ ਨਾਮ ਜਲ ਅੰਮ੍ਰਿਤ ਰੂਪੀ ਨਾਮ ਹੈ, ਕਿਉਂਕਿ ਸਤਿਗੁਰੂ ਜੀ ਦਾ ਉਪਦੇਸ਼ ਹੈ, ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ। ਬਾਣੀ ਦੇ ਵਿੱਚ ਆਤਮਿਕ ਜਲ ਹੈ, ਜੋ ਕਿ ਆਤਮਿਕ ਜੀਵਨ ਦਿੰਦਾ ਹੈ, ਵਿੱਚ ਅੰਮ੍ਰਿਤ ਸਾਰੇ। ਅਤੇ ਗੁਰੂ ਦਾ ਸਿੱਖ ਇਸ ਬਾਣੀ ਨੂੰ, ਇਸ ਨਾਮ ਰੂਪੀ ਅੰਮ੍ਰਿਤ ਨੂੰ ਆਪਣੇ ਹਿਰਦੇ ਵਿੱਚ ਸੰਭਾਲ ਕੇ ਰੱਖਦਾ ਹੈ। ਅੰਮ੍ਰਿਤ ਇੱਕ ਹੈ, ਕਿਉਂਕਿ ਅੰਮ੍ਰਿਤ ਦੇ ਅੱਖਰ ਨੂੰ, ਤੱਤੇ ਨੂੰ ਔਂਕੜ ਲੱਗੀ ਹੋਈ ਹੈ, ਬਹੁਵਚਨ ਨਹੀਂ ਹੈ, ਇੱਕ ਵਚਨ ਹੈ। ਅੰਮ੍ਰਿਤ ਹੈ ਹੀ ਇੱਕ ਹੈ, ਅੰਮ੍ਰਿਤ ਹੈ ਉਸ ਵਾਹਿਗੁਰੂ ਦਾ ਨਾਮ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਸਾਰੇ ਗੁਰੂ ਦਾ ਸਿੱਖ ਇਸ ਅੰਮ੍ਰਿਤ ਨੂੰ, ਇਸ ਬਾਣੀ ਨੂੰ ਆਪਣੇ ਹਿਰਦੇ ਵਿੱਚ ਸੰਭਾਲਦਾ ਹੈ। ਤੋ ਆਪਾਂ ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਉਤਸਵ ਮਨਾ ਰਹੇ ਹਾਂ। ਕੋਸ਼ਿਸ਼ ਕਰੀਏ ਕਿ ਜੋ ਬਾਣੀ ਦੇ ਵਿੱਚ ਸਾਨੂੰ ਸਤਿਗੁਰੂ ਉਪਦੇਸ਼ ਕਰਦੇ ਹਨ, ਇਸ ਬਾਣੀ ਨੂੰ ਵਿਚਾਰੀਏ, ਇਸ ਦੇ ਅਰਥ ਸਮਝੀਏ ਕਿ ਸਤਿਗੁਰੂ ਸਾਨੂੰ ਕੀ ਉਪਦੇਸ਼ ਕਰਦੇ ਹਨ ਅਤੇ ਆਪਣੀ ਜ਼ਿੰਦਗੀ ਦੇ ਵਿੱਚ ਇਹ ਉਪਦੇਸ਼ ਢਾਲੀਏ ਜੀ, ਤਾਂ ਜੋ ਸਾਡਾ ਜੋ ਇਹ ਜਨਮ ਹੈ, ਇਹ ਸਫਲਾ ਹੋ ਸਕੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।